ਇੱਥੋਂ ਲੈ ਕੇ ਇੰਨਾ ਇੰਨਾ ਕੱਟ ਦੇਣਾ ਜੀ ਇਹਦੀ ਸੀਧ 'ਚ ਐ ਨੂੰ, ਠੀਕ ਹੈ ਜੀ। ਉਧਰੋਂ ਇਹਦੇ ਬਿਲਕੁਲ ਓਪੋਜ਼ਿਟ ਸਾਈਡ।
ਆਹ ਦੇਖੋ ਜੀ, ਕਾਫੀ ਆ ਜਾਂਦਾ ਜੀ ਕਿਲੋ ਦੇ ਵਿੱਚ ਤੇ ਬਰੀਕ ਹੁੰਦਾ ਵਿੱਚ ਦਾਣਾ। ਬਾਕੀ ਜਦੋਂ ਆਪਾਂ ਪਾਵਾਂਗੇ।
ਲਓ ਜੀ, ਦੇਖੋ ਹੋ ਗਿਆ ਤਿਆਰ ਜੀ, ਕਮਾਲ ਦੀ ਚੀਜ਼ ਬਣ ਗਈ ਹੈ ਜੀ, ਬਹੁਤ ਵਧੀਆ ਲੱਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਆਹ ਦੇਖੋ ਜੀ, ਮੇਰੇ ਕੋਲ ਨੇ ਦੋ ਖਾਲੀ ਬੋਤਲਾਂ ਜੀ, ਤੇ ਬੋਤਲਾਂ ਤੁਹਾਨੂੰ ਪਤਾ ਹੀ ਲੱਗ ਗਿਆ ਜੀ, ਕੋਲਡ ਡਰਿੰਕ ਵਾਲੀਆਂ ਬੋਤਲਾਂ ਨੇ। ਤੇ ਅੱਜ ਆਪਾਂ ਇਹਨਾਂ ਬੋਤਲਾਂ ਦਾ ਬਣਾਉਣ ਜਾ ਰਹੇ ਹਾਂ ਜੀ ਪੰਛੀਆਂ ਵਾਸਤੇ ਦਾਣੇ ਵਾਲਾ ਫੀਡਰ, ਜਿਨ੍ਹਾਂ 'ਚ ਆਪਾਂ ਦਾਣਾ ਪਾ ਕੇ ਪੰਛੀਆਂ ਦਾ ਕਿਤੇ 2-3 ਦਿਨ ਵਾਸਤੇ ਆ ਜਾ ਵੀ ਸਕਦੇ ਹਾਂ, ਤੇ ਵੈਸੇ ਵੀ ਸੇਵਾ ਭਾਵ ਨਾਲ ਜੇ ਆਪਾਂ ਰੱਖਣੇ ਆ ਆਪਣੇ ਛੱਤ ਤੇ ਘਰ ਦੇ ਵਿੱਚ ਜੀ, ਜਿੱਥੇ ਕਿ ਪੰਛੀ ਚੋਗਾ ਚੁਗ ਸਕਣ ਜਿੱਥੇ ਆਣ ਕੇ ਜੀ, ਤੇ ਉਹਦੇ ਵਾਸਤੇ ਤਿਆਰ ਕਰ ਰਹੇ ਹਾਂ ਬੋਤਲਾਂ ਦਾ। ਵਲੌਗ ਨੂੰ ਐਂਡ ਤੱਕ ਦੇਖਿਓ, ਸਾਰਾ ਪ੍ਰੋਸੈਸ ਦੇਖਿਓ ਜੀ, ਬਹੁਤ ਹੀ ਵਧੀਆ ਚੀਜ਼ ਹੈ। ਇੱਕ ਸਸਤਾ ਤੇ ਟਿਕਾਊ ਜਿਹੜਾ ਫਾਰਮੂਲਾ ਆਪਾਂ ਇਹ ਅੱਜ ਯੂਜ਼ ਕਰਨ ਲੱਗੇ ਹਾਂ, ਬਣਾਉਣ ਲੱਗੇ ਹਾਂ। ਤੇ ਵਲੌਗ ਨੂੰ ਤੁਸੀਂ ਪੂਰਾ ਨਹੀਂ ਦੇਖਦੇ, ਮੈਂ ਵਾਰ-ਵਾਰ ਕਹਿ ਰਿਹਾ ਜੀ, ਵਲੌਗ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਪਤਾ ਲੱਗ ਸਕੇ ਕਿਵੇਂ ਤਿਆਰ ਕਰਨਾ, ਤੁਸੀਂ ਵੀ ਤਿਆਰ ਕਰ ਸਕੋ। ਤੇ ਆਓ ਜੀ, ਹੁਣ ਆਪਾਂ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਆਪਾਂ ਕਰਦੇ ਹਾਂ ਜੀ ਰੈਡੀ। ਆ ਜਾਓ। ਹਾਂਜੀ, ਦੇਖੋ ਜੀ, ਸਾਰਾ ਸਟੈਪ, ਜਿੰਨੇ ਵੀ ਸਾਰੇ ਸਟੈਪ ਨੇ, ਤੁਸੀਂ ਧਿਆਨ ਨਾਲ ਦੇਖ ਰਹੇ ਨੇ। ਆਹ ਦੇਖੋ ਜੀ, ਆਪਾਂ ਇਧਰੋਂ ਤੇ ਇਧਰੋਂ ਬਿਲਕੁਲ ਆਹਮੋ ਸਾਹਮਣੇ ਜਿਹੜੀ ਆ ਬੋਤਲ ਨੂੰ ਕੱਟ ਲਾਉਣੇ ਨੇ, ਤੇ ਫਿਰ ਕੱਟ ਕੇ ਤੁਹਾਨੂੰ ਦਿਖਾਉਂਦੇ ਆ ਜੀ ਕਿਵੇਂ ਆਪਾਂ ਮਤਲਬ ਇਹਦਾ ਸਿਸਟਮ ਸਾਰਾ ਰੱਖਣਾ, ਤੇ ਉਸ ਹਿਸਾਬ ਨਾਲ ਆਪਾਂ ਰੱਖਣਾ ਜੀ, ਤਾਂ ਜੋ ਜਿਹੜੇ ਆ ਪੰਛੀ ਆ ਇੱਥੋਂ ਜਿਹੜਾ ਆਰਾਮ ਨਾਲ ਚੋਗਾ ਚੁੱਕ ਸਕਣ ਵਿਚਕਾਰੋਂ ਇੱਥੋਂ ਜੀ। ਤੇ ਸਾਰਾ ਪ੍ਰੋਸੈਸ ਜ਼ਰੂਰ ਫੋਲੋ ਕਰਿਓ ਜੀ। ਸਭ ਤੋਂ ਪਹਿਲਾਂ ਆਪਾਂ ਲੈਂਦੇ ਹਾਂ ਜੀ ਇੱਕ ਕਾਬੀਆ। ਦੇਖੋ, ਕਾਬੀਆ ਆਪਣਾ ਗਰਮ ਕੀਤਾ ਹੋਇਆ ਜੀ, ਤੇ ਇਹਦੇ ਵਿੱਚ ਸਿੱਧਾ ਕੱਟ ਲਾਉਣੇ ਔਖੇ ਹੁੰਦੇ ਨੇ ਜੀ, ਤਾਂ ਬੋਤਲ ਜਿਹੜੀ ਆ ਵੱਧ ਘੱਟ ਨਾ ਕੱਟੀ ਜਾਵੇ। ਆਹ ਦੇਖੋ ਜੀ, ਆਪਾਂ ਇੱਥੇ ਲਾ ਤਾ ਜੀ ਕੱਟ ਕਾਬੀਏ ਦੀ ਮਦਦ ਨਾਲ। ਆਹ ਲਓ ਜੀ, ਤੇ ਥੋੜਾ ਜਿਹਾ ਲੰਬਾ ਇਹਨੂੰ ਖਿੱਚ ਲੈਂਦੇ ਹਾਂ ਤਾਂ ਜੋ ਕਰਦ ਇਹਦੇ 'ਚ ਜਿਹੜੀ ਆ ਪੈ ਸਕੇ ਤੇ ਕੱਟ ਲੱਗ ਸਕੇ। ਬਾਕੀ ਦਾ ਆਪਾਂ ਕਰਦ ਨਾਲ ਕੱਟਾਂਗੇ ਜੀ। ਆਹ ਲਓ ਜੀ, ਹੁਣ ਇੰਨੇ ਕੁ ਥਾਂ ਜਿਹੜੀ ਆ ਕਰਦ ਆ ਜਿਹੜੀ ਆ ਈਜ਼ੀਲੀ ਜਿਹੜੀ ਆ ਆਪਾਂ ਇੱਥੋਂ ਕੱਟ ਲਾ ਸਕਦੇ ਹਾਂ ਅੱਗੇ। ਤੇ ਸੇਮ ਹੀ ਆਪਾਂ ਇੰਨਾ ਕੁ ਥਾਂ ਛੱਡ ਕੇ ਇੱਧਰੋਂ ਕਰਨਾ ਜੀ, ਤਾਂ ਜੋ ਜਿਹੜੀ ਬੋਤਲ ਦੀ ਸਪੋਰਟ ਆ ਜਿਹੜੀ ਸਿੱਧੀ ਰਵੇ। ਆਹ ਦੇਖੋ ਜੀ, ਇੱਥੇ ਵੀ ਆਪਾਂ ਲਾ ਦਿੰਦੇ ਹਾਂ ਕੱਟ ਜੀ। ਆਹ ਲਓ ਜੀ, ਇਹ ਬਹੁਤ ਈਜ਼ੀਲੀ ਸਟੈਪ ਨੇ, ਕੋਈ ਜ਼ਿਆਦਾ ਔਖਾ ਨਹੀਂ ਹੈ ਜੀ, ਤੇ ਬਹੁਤ ਹੀ ਬਜਟ 'ਚ ਬਣਨ ਵਾਲਾ ਜਿਹੜਾ ਫੀਡਰ ਹੈ ਜੀ ਪੰਛੀਆਂ ਦਾ। ਆਹ ਲਓ ਜੀ, ਇੱਧਰ ਵੀ ਲਾ ਤੇ ਆਪਾਂ ਜੀ, ਤੇ ਇੱਥੋਂ ਥੱਲੇ ਤੱਕ ਆਪਾਂ ਕੱਟਣਾ ਜੀ, ਉਹ ਤੁਹਾਨੂੰ ਕੱਟ ਕੇ ਵਿਖਾਉਣਾ। ਤੇ ਸੇਮ ਇਸੇ ਤਰ੍ਹਾਂ ਇੱਧਰੋਂ ਛੱਡ ਕੇ ਇਸ ਤਰ੍ਹਾਂ ਆਪਾਂ ਇੱਧਰੋਂ ਲਾਉਣਾ ਜੀ। ਆਹ ਦੇਖੋ, ਜ਼ਰੂਰੀ ਨਹੀਂ ਆਪਾਂ ਲਾਈਨਾਂ ਤੇ ਲਾਉਣਾ, ਆਪਾਂ ਇੱਧਰ ਉੱਧਰ ਵੀ ਲਾ ਸਕਦੇ ਹਾਂ ਅੰਦਾਜ਼ੇ ਨਾਲ, ਜਿੱਥੇ ਆਪਾਂ ਨੂੰ ਪਤਾ ਲੱਗਦਾ ਕਿ ਅੱਧ ਹੈ ਜੀ। ਆਹ ਦੇਖੋ, ਇੱਧਰ ਲਾ ਤਾ, ਹੁਣ ਸੇਮ ਆਪਾਂ ਇੱਧਰ ਲਾ ਦਿੰਦੇ ਹਾਂ ਜੀ। ਆਹ ਦੇਖੋ, ਆਹ ਲਓ ਜੀ, ਇਹ ਕੱਟ ਆਪਾਂ ਲਾ ਤਾ ਇੱਥੇ। ਆਹ ਲਓ। ਆਹ ਧਿਆਨ ਨਾਲ ਦੇਖੋ ਜੀ, ਆਪਾਂ ਇੱਥੇ ਇੱਥੇ ਹੋਲ ਕਰਤੇ ਆ। ਹੁਣ ਆਪਾਂ ਇੱਧਰੋਂ ਇੱਧਰ ਨੂੰ ਕਰਦ ਨਾਲ ਜਾਂ ਇਹਨੂੰ ਕਟਰ ਦੀ ਹੈਲਪ ਨਾਲ ਕੱਟ ਦੇਣਾ, ਤੇ ਇੱਥੋਂ ਆਹ ਪੁਆਇੰਟ ਨੂੰ ਇੱਥੋਂ ਲੈ ਕੇ ਇੰਨਾ ਇੰਨਾ ਕੱਟ ਦੇਣਾ ਜੀ ਇਹਦੀ ਸੀਧ 'ਚ ਐ ਨੂੰ, ਠੀਕ ਹੈ ਜੀ। ਉਧਰੋਂ ਇਹਦੇ ਬਿਲਕੁਲ ਓਪੋਜ਼ਿਟ ਸਾਈਡ, ਯਾਨੀ ਕਿ ਦੂਜੇ ਪਾਸੇ, ਇੱਧਰੋਂ ਆਪਾਂ ਐ ਨੂੰ ਇੱਥੇ ਤੱਕ ਕੱਟ ਦੇਣਾ, ਇੱਧਰੋਂ ਐ ਨੂੰ ਤੇ ਇੱਧਰੋਂ ਆਪਾਂ ਐ ਨੂੰ ਕੱਟਦੇ ਜਾਣਾ ਜੀ। ਆਹ ਮੇਰੇ ਸ਼ੇਕ ਕਰਨ ਦਾ ਮਤਲਬ ਇਹ ਹੈ, ਇੱਥੇ ਕਰਦ ਜਿਹੜੀ ਆ ਜਾਂ ਕਟਰ ਸੌਖਾ ਈਜ਼ੀਲੀ ਪੈ ਜਾਂਦਾ, ਬੋਤਲ ਉੱਪਰ ਨੂੰ ਜਾਂ ਥੱਲੇ ਨੂੰ ਵੱਧ ਘੱਟ ਨਹੀਂ ਕੱਟੀ ਜਾਂਦੀ। ਇੱਥੋਂ ਵੀ ਐਂ ਬਰਾਬਰ ਕੱਟਣਾ। ਚਲੋ ਤੁਹਾਨੂੰ ਕੱਟ ਕੇ ਦਿਖਾਉਣਾ ਜੀ ਮੈਂ। ਆਹ ਦੇਖੋ ਜੀ,
ਸਿੰਪਲ ਹੀ ਆ ਦੇਖੋ ਜੀ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਗਾ। ਦੇਖੋ ਜੀ, ਇੱਥੇ ਤੱਕ ਲੱਗ ਗਿਆ ਜੀ ਕੱਟ। ਹੁਣ ਆਪਾਂ ਸੇਮ ਹੀ ਇੱਧਰੋਂ ਕੱਟ ਲਾ ਦੇਣਾ ਜੀ ਇੱਧਰ ਤੱਕ। ਆ ਲਓ ਜੀ, ਆਹ ਲਓ। ਇੱਕ ਪਾਸਾ ਕੱਟਿਆ ਗਿਆ ਜੀ। ਹੁਣ ਇਸੇ ਤਰ੍ਹਾਂ ਆਪਾਂ ਇੱਧਰੋਂ ਕਰਦ ਦੀ ਹੈਲਪ ਨਾਲ ਇੱਧਰੋਂ ਕੱਟ ਦੇਣਾ ਜੀ। ਆਹ ਦੇਖੋ, ਥੋੜ੍ਹਾ ਜਿਹਾ ਔਖਾ ਪਏਗੀ। ਆਹ ਦੇਖੋ, ਬਸ ਇੱਕ ਵਾਰੀ ਆਹ ਦੇਖੋ, ਬਿਲਕੁਲ ਸਿੱਧਾ ਕੱਟ ਲਿਜਾਣ ਦੀ ਕੋਸ਼ਿਸ਼ ਕਰਨੀ ਹੈ ਜੀ, ਤਾਂ ਜੋ ਵਧੀਆ ਲੱਗੇ, ਕਿਉਂਕਿ ਬੋਤਲ ਇਹੋ ਜਿਹੀ ਕਿਸੇ ਵੇਲੇ ਜਿਹੜੀ ਆ ਵੱਧ ਘੱਟ ਵੀ ਕੱਟੀ ਜਾਂਦੀ ਆ। ਆਹ ਦੇਖੋ ਜੀ, ਇੰਨਾ ਕੱਟਿਆ ਗਿਆ, ਹੁਣ ਆਹ ਰਹਿ ਗਿਆ ਜੀ। ਇਹ ਤੋਂ ਆਪਾਂ ਇਹਨੂੰ ਫੜ ਕੇ ਇੰਜ ਕੱਟ ਸਕਦੇ ਹਾਂ ਜੀ। ਆਹ ਦੇਖੋ, ਇਹਨੂੰ ਕਰਦ ਨੂੰ ਘੁਮਾ ਕੇ, ਆਹ ਲਓ। ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਜੀ। ਹੁਣ ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਕੱਟ ਦੇਣਾ ਜੀ ਦੂਜੇ ਪਾਸਿਓਂ। ਆਹ ਦੇਖੋ ਜੀ। ਲਓ ਜੀ, ਆਪਣਾ ਅੱਧਾ ਜਿਹੜਾ ਕੰਮ ਤਿਆਰ ਹੋ ਗਿਆ ਜੀ, ਬੋਤਲ ਤਿਆਰ ਹੋ ਗਈ ਹੈ। ਆਹ ਦੇਖੋ ਜੀ, ਇੱਥੇ ਆਪਾਂ ਬਿਲਕੁਲ ਆਹ ਦੇਖੋ ਪੂਰਾ ਬਾਰੀ ਨੁਮਾ ਬਣਾ ਤਾ ਜੀ। ਇੱਥੋਂ ਚੋਗਾ ਚੁਗ ਸਕਣਗੇ ਪੰਛੀ ਜੀ। ਤੇ ਆਹ ਦੇਖੋ ਸੇਮ ਦੋਵੇਂ ਪਾਸਿਓਂ ਜੀ ਆਰ ਪਾਰ। ਤੇ ਹੁਣ ਅਗਲਾ ਸਟੈਪ ਤੁਹਾਨੂੰ ਦਿਖਾਉਣਾ ਜੀ ਮੈਂ। ਆਹ ਤਾਂ ਰੈਡੀ ਹੋ ਗਿਆ। ਲਓ ਜੀ, ਫੇਰ ਆਪਾਂ ਕਾਬੀਆ ਵਰਤਾਂਗੇ ਜੀ। ਤੇ ਅੱਜ ਦਾ ਦਿਨ ਆਪਣਾ ਬੜਾ ਵਧੀਆ ਲੰਘਦਾ ਪਿਆ। ਮੈਨੂੰ ਬੜੀ ਖੁਸ਼ੀ ਕਿ ਆਪਾਂ ਪੰਛੀਆਂ ਦੀ ਸੇਵਾ ਵਾਸਤੇ ਇੱਕ ਵਧੀਆ ਕੰਮ ਕਰ ਰਹੇ ਹਾਂ ਜੀ। ਤੇ ਚਲੋ ਆਪਾਂ ਅਗਲਾ ਸਟੈਪ ਕਰਦੇ ਹਾਂ ਜੀ। ਆਹ ਦੇਖੋ, ਹੁਣ ਆਪਾਂ ਇੱਥੇ ਵੀ ਕੱਟ ਲਾਉਣਾ ਜੀ ਬੋਤਲ ਦੇ ਸਾਰੇ ਇੱਥੇ ਆਲੇ ਦੁਆਲੇ ਪੂਰਾ ਕੱਟਣਾ ਜੀ ਇਹਨੂੰ। ਤੇ ਵੇਖੀ ਜਾਇਓ ਐਂਡ ਤੱਕ ਕਿਵੇਂ ਕਰਦਾ ਜੀ ਮੈਂ। ਹਲਕਾ ਜਿਹਾ ਆਪਾਂ ਆਹ ਕੱਟ ਨਾਲੋਂ ਇੰਚ 1.5 ਇੰਚ ਇੱਥੇ ਕੱਟ ਲਾ ਲੈਣਾ ਜੀ। ਇਹ ਆ ਲਓ, ਕਾਬੀਏ ਦੀ ਹੈਲਪ ਨਾਲ ਆਪਾਂ ਇੱਥੇ ਕੱਟ ਲਾ ਲੈਣਾ ਜੀ। ਹਵਾ ਚੱਲ ਰਹੀ ਹੈ ਬਹੁਤ ਠੰਡੀ, ਇਹਦੇ ਕਰਕੇ ਜਿਹੜਾ ਕਾਬੀਆ ਜਿਹੜਾ ਜੀ ਉਹ ਠੰਡਾ ਹੋਈ ਜਾਂਦਾ। ਆਹ ਲਓ, ਇੱਕ ਪੁਆਇੰਟ ਜਿਹਾ ਬਣਾ ਲਈਏ, ਮੈਂ ਕਿਹਾ ਜਿਹੜਾ ਸੌਖਾ ਰਹੂਗਾ ਜੀ ਕਾਬੀਏ ਦੀ ਹੈਲਪ ਨਾਲ। ਲਓ ਜੀ, ਆਪਾਂ ਹੁਣ ਇਹਨੂੰ ਲੱਗੇ ਆਂ ਕੱਟਣ, ਬੜੀ ਹੌਲੀ ਹੌਲੀ ਕੱਟਣਾ ਤਾਂ ਜੋ ਗਲਤ ਨਾ ਕੱਟਿਆ ਜਾਵੇ, ਆਰਾਮ ਨਾਲ ਕੱਟਣਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਕੱਟਦੇ ਆ ਨਾ ਗੋਲਾਈ ਦੇ ਵਿੱਚ। ਆਹ ਲਓ ਜੀ। ਲਓ ਜੀ, ਬੋਤਲ ਆਪਾਂ ਕੱਟ ਲਈ ਆ, ਦੇਖੋ ਇਸ ਤਰ੍ਹਾਂ ਗੋਲਾਈ ਦੇ ਵਿੱਚ ਉੱਪਰੋਂ, ਤੇ ਆਹ ਤਿਆਰ ਹੈ। ਹੁਣ ਆਪਾਂ ਅਗਲਾ ਸਟੈਪ ਕਰਦੇ ਹਾਂ ਜੀ, ਕੀ ਹੈ। ਆਹ ਆਪਾਂ ਲੈ ਲਈਏ ਜੀ ਇੱਕ ਹੋਰ ਬੋਤਲ, ਬਿਲਕੁਲ ਸਾਬਤ ਹੈ ਜੀ ਬੋਤਲ, ਇਹਨੂੰ ਆਪਾਂ ਕੋਈ ਛੇਕ ਵਗੈਰਾ ਨਹੀਂ ਕੀਤੇ। ਤੇ ਤੁਹਾਨੂੰ ਵਿਖਾਉਂਦੇ ਹਾਂ ਤੇ ਕੀ ਕਰਨਾ। ਹੁਣ ਆਹ ਬੋਤਲ ਦੇ ਇਸ ਪੁਆਇੰਟ ਤੋਂ ਜੀ ਆਪਾਂ ਇਹਨੂੰ ਇੱਥੋਂ ਜਿਹਾ ਕਰਕੇ ਕੱਟ ਦੇਣਾ ਤੇ ਇਹਦੇ 'ਚ ਆਪਾਂ ਪਾਉਣਾ ਜੀ ਸਾਰਾ ਚੋਗਾ। ਤੇ ਲਓ ਜੀ, ਇਹਨੂੰ ਆਪਾਂ ਹੁਣ ਕੱਟ ਲਾਉਂਦੇ ਹਾਂ ਇੱਥੋਂ। ਸਾਰਾ ਨਹੀਂ ਕੱਟਣਾ ਹੈਗਾ, ਇਹਨੂੰ ਆਪਾਂ ਇੱਕ ਢੱਕਣ ਵਾਂਗੂ ਰੱਖਾਂਗੇ ਜੀ, ਤਾਂ ਜੋ ਦੁਬਾਰਾ ਉੱਪਰ ਥੱਲੇ ਕਰਕੇ ਆਪਾਂ ਬੰਦ ਵੀ ਕਰ ਸਕੀਏ। ਆ ਲਓ ਜੀ, ਇਹਨੂੰ ਆਪਾਂ ਲਾਉਣ ਲੱਗੇ ਹਾਂ ਜੀ ਕਾਬੀਏ ਨਾਲ ਇੱਥੇ ਵੀ ਟੱਕ ਜੀ। ਇਹ ਆ ਲਓ ਜੀ, ਇੱਥੇ ਆਪਾਂ ਟੱਕ ਲਾ ਕੇ ਫਿਰ ਇਹਨੂੰ ਕੱਟਾਂਗੇ ਜੀ ਕਰਦ ਦੀ ਮਦਦ ਨਾਲ। ਆਹ ਟੱਕ ਲਾਉਣ ਤੋਂ ਮੇਰਾ ਇਹ ਮਤਲਬ ਵੀ ਥੋੜ੍ਹੀ ਕਰਦ ਚਲਾਉਣੀ ਇੱਥੇ ਸੌਖੀ ਹੋ ਜਾਂਦੀ, ਮੁੜ ਕੇ ਇੱਧਰ ਉੱਧਰ ਨਹੀਂ ਜਾਂਦੀ, ਜਿਵੇਂ ਕਰਦ ਚਲਾਈ ਦੀ ਐ ਜਾਂਦੀ ਹੈ। ਕਾਬੀਆ ਆਪਣਾ ਠੰਡਾ ਹੋ ਜਾਂਦਾ ਜੀ ਹਵਾ ਕਰਕੇ। ਲਓ ਜੀ, ਆਪਾਂ ਐਵੇਂ ਕੱਟ ਲਾ ਲੈਣਾ ਇਹਦੇ ਵਿੱਚ।
ਬਸ ਇੰਨੀ ਕੁ ਕੱਟ ਲੈਣੀ ਹੈ ਕਿ ਆਪਾਂ ਇਹਨੂੰ, ਆਹ ਦੇਖੋ ਜੀ, ਸਾਰਾ ਨਹੀਂ ਕੱਟਣਾ, ਇੰਨੀ ਕੱਟ ਲੈਣਾ ਕਿ ਆਪਾਂ ਤਾਂ ਜੋ ਦੁਬਾਰਾ ਇਹਨੂੰ ਖੋਲ੍ਹ ਕੇ ਇਸ ਤਰ੍ਹਾਂ ਦੇਖੋ ਜੀ, ਤੇ ਇਹਦੇ ਵਿੱਚ ਆਪਾਂ ਪਾ ਦਈਏ। ਥੋੜ੍ਹਾ ਜਿਹਾ ਹੋਰ ਕੱਟਾਂਗੇ ਤੇ ਇਹਦੇ ਵਿੱਚ ਰਾਸ਼ਨ ਇੱਥੋਂ ਆਪਾਂ ਪਾ ਦਿਆ ਕਰਾਂਗੇ, ਜੋ ਵੀ ਇਹਨਾਂ ਦੀ ਖੁਰਾਕ ਹੈ ਜੀ ਪੰਛੀਆਂ ਦੀ, ਤੇ ਫਿਰ ਉੱਪਰੋਂ ਆਪਣੇ ਆਪ ਬੰਦ ਹੋ ਜਾਇਆ ਕਰੂਗਾ। ਆਹ ਦੇਖੋ, ਥੋੜ੍ਹਾ ਜਿਹਾ ਹੋਰ ਕੱਟਾਂਗੇ, ਥੋੜ੍ਹਾ ਘੱਟ ਹੈ ਜੇ, ਖੁੱਲ੍ਹਦਾ ਨਹੀਂ ਚੰਗੀ ਤਰ੍ਹਾਂ। ਆਹ ਲਓ, ਹੁਣ ਚੰਗੀ ਤਰ੍ਹਾਂ ਖੁੱਲ੍ਹਦਾ ਹੋ ਗਿਆ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਖੋਲ੍ਹ ਦਿਆ ਕਰਾਂਗੇ ਤੇ ਉੱਪਰ ਆਪਣੇ ਆਪ ਲੱਗ ਜਾਇਆ ਕਰੂਗੀ ਜੀ। ਦੇਖੀ ਜਾਓ ਕਿਸ ਤਰ੍ਹਾਂ ਦਾ ਲੱਗਿਆ ਆਈਡੀਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਅਗਲੀ ਤਿਆਰੀ ਕਰਦੇ ਹਾਂ ਜੀ। ਲਓ ਜੀ, ਆਹ ਆਪਣੀ ਬੋਤਲ ਜਿਵੇਂ ਤੁਹਾਨੂੰ ਦੱਸਿਆ ਜੀ ਪੂਰੀ ਹੋ ਗਈ ਰੈਡੀ। ਤੇ ਹੁਣ ਆਪਾਂ ਇਹਦੇ ਵਿੱਚ ਸਾਈਡਾਂ ਤੇ ਇੱਥੇ ਛੇਕ ਕੱਢਣੇ ਨੇ ਜੀ, ਬਿਲਕੁਲ ਛੋਟੇ ਛੋਟੇ, ਤਾਂ ਜੋ ਆਪਾਂ ਬੋਤਲ ਨੂੰ ਟੰਗ ਵੀ ਸਕੀਏ, ਕਿਧਰੇ ਹੈਂਗ ਕਰ ਸਕੀਏ। ਜੇ ਆਪਾਂ ਦਰਖਤ ਤੇ ਜਾਂ ਦੀਵਾਰ 'ਚ ਕਿੱਲ ਗੱਡ ਕੇ ਜਾਂ ਕਿਤੇ ਵੀ ਆਪਾਂ ਕਰਨਾ ਹੋਵੇ ਤੇ ਇੱਥੇ ਜਿਹੜੇ ਆ ਛੇਕ ਕੱਢਣੇ ਆ ਬਹੁਤ ਜ਼ਰੂਰੀ ਆ। ਦੇਖੋ ਜੀ, ਛੋਟੇ ਛੋਟੇ ਕੱਢ ਦੇਣੇ ਆ ਇਸ ਤਰ੍ਹਾਂ ਹੀ, ਬਿਲਕੁਲ ਸੀਧ 'ਚ ਸਾਹਮਣੇ ਇਹਦੇ ਆਪਾਂ ਨੂੰ ਛੇਕ ਦਿਖ ਰਿਹਾ, ਉੱਥੇ ਆਪਾਂ ਸੀਧ 'ਚ ਸੇਮ ਛੇਕ ਕੱਢ ਦੇਣ ਲੱਗੇ ਹਾਂ ਜੀ। ਆਹ ਦੇਖੋ, ਇਹ ਆ ਲਓ ਜੀ, ਇੱਧਰ ਵੀ ਛੇਕ ਨਿਕਲ ਗਿਆ। ਤਾਂ ਇਹਦੇ 'ਚ ਆਪਾਂ ਰੱਸੀ ਜਾਂ ਤਾਰ ਪਾ ਕੇ ਜਿਹੜਾ ਜੋ ਵੀ ਆਪਣੀ ਇੱਛਾ ਹੈ ਆਪਾਂ ਬੰਨ੍ਹ ਸਕੀਏ, ਇਹਦੇ ਵਿੱਚ ਗੰਢ ਦੇ ਸਕੀਏ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਟੰਗ ਸਕੀਏ ਜੀ। ਆਹ ਲਓ ਜੀ, ਇੱਧਰ ਵੀ ਹੋ ਗਿਆ ਛੇਕ। ਤੇ ਹੁਣ ਆਪਣਾ ਨੈਕਸਟ ਮੂਵ ਹੈ ਜੀ, ਬਸ ਬਿਲਕੁਲ ਨੇੜੇ ਆ ਜੀ, ਚੀਜ਼ ਤਿਆਰ ਹੈ ਜੀ। ਤੇ ਆਪਾਂ ਹੁਣ ਇਹਦੇ ਵਿੱਚ ਤੁਹਾਨੂੰ ਇਹਦੀ ਖੁਰਾਕ ਪਾ ਕੇ ਵਿਖਾਉਂਦੇ ਹਾਂ ਪੰਛੀਆਂ ਦੀ। ਉਸ ਤੋਂ ਪਹਿਲਾਂ ਦੋ ਤਿੰਨ ਸਟੈਪ ਨੇ ਉਹ ਜੋ ਜ਼ਰੂਰੀ ਨੇ ਜਿਹੜੇ ਕੰਪਲੀਟ ਕਰਨੇ ਜੀ, ਦੇਖੀ ਜਾਇਓ। ਆ ਗਏ ਜੀ ਆਪਣੇ ਕੋਲ ਦੋਵੇਂ ਪੀਸ, ਤੇ ਇਹਨਾਂ ਨੂੰ ਆਪਾਂ ਕਿਵੇਂ ਜੁਆਇੰਟ ਕਰਨਾ ਹੈ, ਕਿਵੇਂ ਰੈਡੀ ਕਰਨਾ। ਦੇਖੋ ਜੀ, ਇਹਨੂੰ ਆਪਾਂ ਲੈਣਾ ਪਹਿਲਾਂ ਇਸ ਤਰ੍ਹਾਂ ਫੜ ਕੇ ਆਹ ਬੋਤਲ ਨੂੰ ਜਿਹੜਾ ਮੂਧਿਆ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਕਰ ਦੇਣਾ ਜੀ, ਤੇ ਇਹਦੇ ਅੰਦਰ ਨੂੰ ਜਿਹੜਾ ਆਪਾਂ ਇਹਨੂੰ ਪੂਰਾ ਤੁੰਨਣਾ ਹੈ, ਧੱਕ ਦੇਣਾ ਜੀ। ਆਹ ਦੇਖੋ, ਤਾਂ ਜੋ ਜਿਹੜੀ ਆਹ ਚੀਜ਼ ਹੈ ਨਾ, ਜਿਹੜਾ ਇਹਦਾ ਬਿਲਕੁਲ ਛੇਕ ਆ ਬੋਤਲ ਦਾ, ਦੇਖੋ ਜੀ, ਬਿਲਕੁਲ ਇੱਥੇ ਤੱਕ ਹੋ ਜੇ ਇਹਦੇ ਬਰਾਬਰ, ਤੇ ਉਹਦੇ ਹਿਸਾਬ ਨਾਲ ਜਿਵੇਂ ਚੋਗਾ ਚੁਗੀ ਜਾਣਗੇ ਜਾਨਵਰ ਜੀ, ਪੰਛੀ ਜਿਵੇਂ ਜਿਵੇਂ, ਉਵੇਂ ਉਵੇਂ ਜਿਹੜਾ ਵਿੱਚ ਆ ਇੱਧਰੋਂ ਦਾਣੇ ਡਿੱਗੀ ਜਾਣਗੇ। ਆਹ ਦੇਖੋ ਜੀ, ਥੱਲੇ ਨੂੰ ਡਿੱਗੀ ਜਾਣਗੇ। ਤੁਹਾਨੂੰ ਬਾਕੀ ਦਿਖਾਵਾਂਗਾ ਜੀ ਮੈਂ। ਆਹ ਦੇਖੋ ਜੀ, ਪੂਰੇ ਜ਼ੋਰ ਨਾਲ ਆਪਾਂ ਇਹਨੂੰ ਅੰਦਰ ਨੂੰ ਕਰ ਦੇਣਾ ਜੀ ਬੋਤਲ ਨੂੰ। ਆਹ ਦੇਖੋ, ਆਹ ਦੇਖੋ, ਆਪਾਂ ਨੂੰ ਪਤਾ ਲੱਗ ਰਿਹਾ ਕਿ ਇਹਦੇ ਬਰੋਬਰ ਆ ਗਈ ਆ। ਦੇਖੋ ਜੀ, ਸੀਧ 'ਚ ਵੈਸੇ ਵੇਖਣ 'ਚ ਪਤਾ ਲੱਗ ਰਿਹਾ ਜੀ। ਤੇ ਦੇਖੋ ਜੀ, ਹੈ ਤੇ ਕੰਮ ਬੜੇ ਪੁੰਨ ਵਾਲਾ, ਤੁਸੀਂ ਵੀ ਸਾਰੇ ਜ਼ਰੂਰ ਕਰਿਓ ਤੇ ਨਾਲੇ ਆਹ ਸਾਰੀ ਵੀਡੀਓ ਜ਼ਰੂਰ ਦੇਖਿਓ ਜੀ, ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਤੇ ਹੁਣ ਅੱਗੇ ਸਟੈਪ ਦੋ ਤਿੰਨ ਰਹਿ ਗਏ ਨੇ ਬਸ ਜੀ, ਆਪਾਂ ਨੇੜੇ ਆ ਤਕਰੀਬਨ। ਆਹ ਦੇਖੋ ਜੀ, ਕੰਮ ਨੇੜੇ ਲੱਗ ਗਿਆ ਜੀ। ਹੁਣ ਆਪਾਂ ਕੀ ਕਰਨਾ ਹੈ ਜੀ, ਇਸ ਤੋਂ ਬਾਅਦ ਜਿਹੜੀ ਆ ਸਾਈਡਾਂ ਨੇ ਜੀ, ਆ ਕਿਨਾਰੇ ਆ, ਇਹਨਾਂ ਦੇ ਵਿੱਚ ਤਾਂ ਜੋ ਹਿੱਲੇ ਨਾ, ਖਿਸਕੇ ਨਾ, ਆਪਾਂ ਥੋੜ੍ਹਾ ਥੋੜ੍ਹੀ ਫੈਵੀਕਵਿਕ ਪਾਵਾਂਗੇ ਜੀ, ਉਹ ਤੁਹਾਨੂੰ ਪਾ ਕੇ ਦਿਖਾਨਾ ਮੈਂ। ਜਦੋਂ ਆਪਾਂ ਹਲਕਾ ਜਿਹਾ ਇਹਨੂੰ ਨੱਪਾਂਗੇ ਨਾ ਜੀ ਇੰਜ, ਤਾਂ ਆਪਣੇ ਆਪ ਆ ਦੇਖੋ ਜੀ ਖੁੱਲ੍ਹ ਜੂ ਥਾਂ। ਤੇ ਇੱਥੇ ਆਪਾਂ ਫੈਵੀਕਵਿਕ ਪਾ ਕੇ ਐਂ ਕਰ ਦੇਣਾ ਜੀ, ਨੱਪ ਦੇਣਾ। ਇੱਧਰੋਂ ਚਾਰੇ ਪਾਸੇ ਥੋੜ੍ਹੀ ਥੋੜ੍ਹੀ ਫੈਵੀਕਵਿਕ ਪਾ ਦਿਓ ਜੀ। ਆਹ ਦੇਖੋ, ਨੱਪਿਆ ਗਿਆ, ਦੇਖੋ ਨਾਲੇ ਜੁੜ ਜੂਗੀ ਬੋਤਲ ਜੀ, ਪੱਕਾ ਕੰਮ ਹੋ ਜੂਗਾ ਥੋੜ੍ਹਾ ਜਿਹਾ। ਆਹ ਦੇਖੋ ਜੀ, ਫੈਵੀਕਵਿਕ ਤੁਹਾਨੂੰ ਪਤਾ ਜੀ ਨਾਲ ਦੀ ਨਾਲ ਜਿਹੜਾ ਚੀਜ਼ ਨੂੰ ਜੋੜ ਦਿੰਦੀ ਹੈ ਜੀ। ਤੇ ਆਪਾਂ ਤਕਰੀਬਨ ਸਾਰੇ ਪਾਸੇ ਥੋੜ੍ਹੀ ਥੋੜ੍ਹੀ ਦੋ ਦੋ ਬੂੰਦਾਂ ਪਾ ਕੇ ਜਿਹੜਾ ਇਹਨੂੰ ਜੋੜ ਦਿੱਤਾ ਜੀ। ਆਹ ਲਓ ਜੀ, ਤੇ ਹੁਣ ਪੱਕਾ ਕੰਮ ਹੋ ਗਿਆ ਜੀ, ਫੈਵਿਕਵਿਕ ਲੱਗ ਗਈ ਹੈ ਤੇ ਇਹਦੇ ਜੋੜ ਵੀ ਪੱਕੇ ਹੋ ਗਏ ਨੇ ਜੀ ਤੇ ਖਿਸਕਣਗੇ ਨਹੀਂ। ਲਓ ਜੀ, 75% ਆਪਣਾ ਜਿਹੜਾ ਫੀਡਰ ਹੋ ਗਿਆ ਜੀ ਘਰ ਦੇ ਵਿੱਚ ਰੈਡੀ। ਤੇ ਆਹ ਦੇਖੋ ਜੀ, ਤੁਸੀਂ ਰੰਗ ਵਾਲੀਆਂ ਬੋਤਲਾਂ ਜਿਵੇਂ ਗ੍ਰੀਨ ਬੋਟਲਸ ਹੁੰਦੀਆਂ, ਉਹ ਵੀ ਲੈ ਸਕਦੇ ਹੋ। ਜੇ ਕਿਸੇ ਹੋਰ ਤਰ੍ਹਾਂ ਦੀ ਬੋਤਲ ਤੁਹਾਡੇ ਕੋਲ ਹੈਗੀ ਆ ਤਾਂ ਉਹ ਵੀ ਯੂਜ਼ ਕਰ ਸਕਦੇ ਹੋ, ਪਰ ਆਪਾਂ ਇਹ ਟਰਾਂਸਪੇਰੈਂਟ ਬੋਤਲਾਂ ਜਿਹੜੀਆਂ ਇਹ ਯੂਜ਼ ਕੀਤੀਆਂ ਜੀ। ਦੇਖੋ ਕਿੰਨਾ ਸ਼ਾਨਦਾਰ ਢੱਕਣ ਬਣਿਆ ਹੈ। ਢੱਕਣ ਦੇ ਉੱਪਰ ਤੁਸੀਂ ਐਂ ਕਰਕੇ ਕੋਈ ਹਲਕੀ ਜਿਹੀ ਭਾਰੀ ਚੀਜ਼ ਜਿਵੇਂ ਕੋਈ ਰੋੜਾ ਵਗੈਰਾ ਰੱਖ ਕੇ ਇਹਨੂੰ ਬੰਦ ਵੀ ਰਹਿਣ ਦੇ ਸਕਦੇ ਹੋ, ਕਰ ਸਕਦੇ ਹੋ। ਆਹ ਦੇਖੋ ਜੀ, ਹੁਣ ਅਗਲਾ ਸਟੈਪ ਦੇਖੋ ਜੀ ਕੀ ਹੈ। ਤੇ ਆਹ ਦੇਖੋ ਜੀ, ਇੱਕ ਆਪਣੇ ਕੋਲ ਤਾਰ ਹੈ ਜੀ ਲੋਹੇ ਦੀ, ਇਸ ਤਰ੍ਹਾਂ ਆਪਾਂ ਕੁੰਡੀਆਂ ਬਣਾ ਲਈਆਂ। ਜਿਹੜੇ ਛੇਕ ਤੁਹਾਨੂੰ ਦਿਖਾਇਆ ਸੀ, ਆਹ ਦੇਖੋ ਕੀਤੇ ਆ ਜੀ। ਆਹ ਦੇਖੋ ਇੱਧਰ ਵੀ ਆ ਤੇ ਦੂਜੇ ਪਾਸੇ ਵੀ ਆ। ਇਹ ਛੇਕ ਜਿਹੜੇ ਕੀਤੇ ਸੀ, ਇਹਨਾਂ 'ਚ ਆਪਾਂ ਫਸਾ ਦੇਣਾ, ਤਾਂ ਜੋ ਤੁਹਾਨੂੰ ਦੱਸਿਆ ਸੀ ਆਪਾਂ ਕਿਤੇ ਟੰਗ ਸਕੀਏ, ਹੈਂਗ ਕਰ ਸਕੀਏ। ਆਹ ਦੇਖੋ ਜੀ, ਆਹ ਪੈ ਗਈ ਜੀ ਤਾਰ ਵਿੱਚ। ਇੱਕ ਮਿੰਟ ਜੀ, ਆਹ ਦੇਖੋ ਥੋੜ੍ਹਾ ਜਿਹਾ ਦਿੱਕਤ ਦਿੰਦੀ ਹੈ ਜੀ। ਆਹ ਲਓ ਜੀ, ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਵੀ ਇੱਧਰ ਅੜਾ ਦੇਣੀ ਹੈ ਜੀ ਕੁੰਡੀ। ਆਹ ਦੇਖੋ, ਜਿਹੜੀ ਤਾਰ ਦੀ ਕੁੰਡੀਆਂ ਆਪਾਂ ਬਣਾ ਲੈਣੀਆਂ ਪਹਿਲਾਂ। ਆਹ ਦੇਖੋ ਜੀ, ਅੜਾ ਤਾ। ਆਹ ਦੇਖੋ ਜੀ, ਹੁਣ ਟੰਗਣ ਵਾਸਤੇ ਵੀ ਬਣ ਗਿਆ ਸਿਸਟਮ। ਆਪਾਂ ਇਸ ਤਰ੍ਹਾਂ ਕਰਕੇ ਟੰਗ ਵੀ ਸਕਦੇ ਹਾਂ ਤੇ ਢੱਕਣ ਇੱਧਰੋਂ ਲੱਗ ਜੂਗਾ, ਤੇ ਜੇ ਆਪਾਂ ਸਿੱਧਾ ਰੱਖਾਂਗੇ ਤੇ ਫਸਿਆ ਰਹਿਣਾ ਵਿੱਚ, ਆਖੋ ਢੱਕਣ ਨਿਕਲਦਾ ਵੀ ਨਹੀਂ ਗਾ ਛੇਤੀ। ਦੇਖੋ ਕਿੰਨੀ ਸ਼ਾਨਦਾਰ ਚੀਜ਼ ਬਣ ਗਈ। ਆਪਾਂ ਇੱਥੇ ਸਟਿੱਕਰ ਵਗੈਰਾ ਵੀ ਲਿਆਣ ਕੇ ਜਿਹੜੇ ਲਾ ਸਕਦੇ ਹਾਂ ਸਜਾਵਟ ਵਾਸਤੇ। ਤੇ ਆਹ ਦੇਖੋ ਜੀ, ਤਿਆਰ ਹੈ ਜੀ। ਹੁਣ ਨੈਕਸਟ ਸਟੈਪ ਇੱਕ ਹੋਰ ਰਹਿ ਗਿਆ ਜੀ, ਉਹ ਵੀ ਦੇਖੋ। ਇੱਕ ਲਈ ਹੈ ਜੀ ਆਪਾਂ ਟਰੇ। ਇਹ ਟਰੇ ਆਪਣੇ ਕੋਲ ਪੁਰਾਣੀ ਪਈ ਸੀ, ਤੁਸੀਂ ਕੋਈ ਵੀ ਗੋਲ ਵੀ ਲੈ ਸਕਦੇ ਹੋ, ਪਲੇਟ ਵੀ ਲੈ ਸਕਦੇ ਹੋ ਪਲਾਸਟਿਕ ਦੀ। ਇਹਦੇ 'ਚ ਆਪਾਂ ਕੀ ਕਰਨਾ ਜੀ, ਇਹਦੇ 'ਚ ਐਂ ਰੱਖਣਾ ਇਹਨੂੰ ਜੀ। ਪਰ ਰੱਖਣਾ ਕਿਉਂ ਹੈ ਜੀ? ਕਿਉਂਕਿ ਇੱਥੇ ਬਹਿ ਕੇ ਜਾਨਵਰ ਆ ਜਿਹੜਾ ਚੋਗਾ ਜਿਹੜਾ ਚੁਗਣਗੇ, ਕਿਸੇ ਵੇਲੇ ਖਿੱਲਰ ਵੀ ਜਾਂਦਾ, ਜਿਹੜਾ ਆਪਣੀ ਪਲੇਟ 'ਚ ਜਾਂ ਟਰੇ 'ਚ ਰਹੂਗਾ। ਨੈਕਸਟ ਕੀ ਹੈ ਕਿ ਇੱਕ ਆਸਰਾ ਰਹੂਗਾ ਜੀ ਇਹਨੂੰ, ਕਿਉਂਕਿ ਆਹ ਜਿਹੜੀ ਟਰੇ ਹੈ ਚੌੜੀ ਆ ਤੇ ਆਹ ਬੋਤਲ ਜਿਹੜੀ ਆ ਹਵਾ ਨਾਲ ਇਸ ਤਰ੍ਹਾਂ ਡੋਲ ਵੀ ਸਕਦੀ ਆ, ਆਪਾਂ ਟਰੇ 'ਚ ਰੱਖ ਦਾਂਗੇ ਤਾਂ ਡੋਲੂਗੀ ਨਹੀਂ। ਲਓ ਜੀ, ਫੀਡਰ ਆਪਣਾ ਹੋ ਗਿਆ ਤਿਆਰ ਤੇ ਹੁਣ ਮੇਰੇ ਨਾਲ ਚੱਲੋ ਤੁਸੀਂ ਵੀ ਸਾਰੇ, ਤੁਹਾਨੂੰ ਦਿਖਾਉਣਾ ਜੀ। ਆਪਾਂ ਇਹਦੇ ਵਿੱਚ ਪਾਉਣ ਵਾਸਤੇ ਜਿਹੜੀ ਆ ਪੰਛੀਆਂ ਦੀ ਖੁਰਾਕ ਆ, ਚੋਗਾ ਜਿਹੜਾ, ਉਹ ਲੈ ਕੇ ਆਉਂਦੇ ਆ ਜੀ, ਤੇ ਉਹ ਫਿਰ ਤੁਹਾਨੂੰ ਇਹਦੇ ਵਿੱਚ ਆਪਾਂ ਭਰ ਕੇ ਦਿਖਾਉਂਦੇ ਆ। ਇੱਕ ਸਟੈਪ ਹੋਰ ਰਹਿ ਗਿਆ ਜੀ, ਅਜੇ ਕੰਪਲੀਟ ਨਹੀਂ, ਛੋਟਾ ਜਿਹਾ ਸਟੈਪ ਆ ਜੀ, ਉਹ ਇਹਦੇ ਫਾਇਦੇ ਵਾਸਤੇ ਆ, ਉਹ ਵੀ ਤੁਸੀਂ ਜੇ ਕਰਨਾ ਤਾਂ ਕਰ ਸਕਦੇ ਆ। ਤੇ ਲਓ ਜੀ, ਹੁਣ ਆਪਾਂ ਲਿਆਉਂਦੇ ਆ ਚੋਗਾ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਲੈਣ ਵਾਸਤੇ ਚੋਗਾ ਤੇ ਇੱਥੋਂ ਖਰੀਦਦੇ ਆ। ਹੋਰ ਜੀ ਵੀਰ ਜੀ, ਕੀ ਹਾਲ ਨੇ?
ਹਾਂਜੀ, ਠੀਕ ਹੈ ਜੀ।
ਤੇ ਕੀ ਰੇਟ ਵੀਰ ਜੀ ਚੋਗਾ?
40 ਰੁਪਏ ਕਿਲੋ।
40 ਰੁਪਏ। ਸਾਰਾ ਮਿਕਸ ਕੀ ਕੀ ਉਹਦੇ ਚ?
ਉਹਦੇ ਚ ਸੱਤ ਆਈਟਮਾਂ ਹੈਗੀਆਂ ਨੇ, ਚਾਵਲ ਹੈ, ਬਾਜਰਾ ਹੈ, ਮੱਕੀ ਹੈ, ਜਵਾਰ ਹੈ ਤੇ ਸ਼ੱਕਰ ਸ਼ੁੱਕਰ।
ਪੰਛੀਆਂ ਵਾਸਤੇ।
ਹਾਂ।
ਲਓ ਜੀ, ਸਿਰਫ 40 ਰੁਪਏ ਕਿਲੋ ਆ। ਜੇ ਆਪਾਂ ਪਾਉਣਾ ਹੋਵੇ ਤਾਂ ਕੋਈ ਜ਼ਿਆਦਾ ਕੋਸਟ ਨਹੀਂ ਕਰਦਾ। ਔਰ ਇਹ ਕਿਲੋ ਕਈ ਦਿਨ ਕੱਢ ਜਾਣਾ, ਇਹ ਨਹੀਂ ਵੀ ਮਤਲਬ ਇੱਕ ਦਿਨ 'ਚ ਹੀ ਖਾ ਜਾਣਗੇ, ਕਿਉਂਕਿ ਹੋਰ ਵੀ ਕਈ ਲੋਕਾਂ ਨੇ ਰੱਖਿਆ ਹੁੰਦਾ ਹੈ। ਇਹ ਨਹੀਂ ਵੀ ਆਪਾਂ ਇਕੱਲੇ ਰੱਖ ਰਹੇ ਹਾਂ, ਤੇ ਬਾਕੀ ਖੇਤਾਂ ਵਿੱਚੋਂ ਵੀ ਦਾਣੇ ਦੂਣੇ ਚੁਗ ਲੈਂਦੇ ਨੇ ਪੰਛੀ। ਤੇ ਹੁਣ ਆਪਾਂ ਲੈਂਦੇ ਹਾਂ ਸਮਾਨ ਤੇ ਫਿਰ ਆਪਾਂ ਪਾਉਂਦੇ ਹਾਂ ਜੀ, ਜਿਹੜਾ ਆਪਾਂ ਬਣਾ ਰਹੇ ਹਾਂ, ਉਹਨਾਂ ਦੇ ਕੱਪ ਤਿਆਰ ਕਰ ਰਹੇ ਹਾਂ ਜੀ ਫੀਡਰ ਉਹਦੇ ਵਿੱਚ। ਲਓ ਜੀ, 1 ਕਿਲੋ, ਕਿਲੋ ਇੱਕ ਆਪਣਾ ਤਿਆਰ ਹੈ ਜੀ। ਲਓ ਵੀਰ ਜੀ, ਆਹ ਦੇਖੋ ਜੀ, ਕਾਫੀ ਆ ਜਾਂਦਾ ਜੀ ਕਿਲੋ ਦੇ ਵਿੱਚ, ਤੇ ਬਰੀਕ ਹੁੰਦਾ ਵਿੱਚ ਦਾਣਾ। ਬਾਕੀ ਜਦੋਂ ਆਪਾਂ ਪਾਵਾਂਗੇ ਫੀਡਰ 'ਚ, ਤੁਹਾਨੂੰ ਪਤਾ ਲੱਗ ਹੀ ਜਾਣਾ ਜੀ ਵੀ ਕਿਵੇਂ ਦਾ ਕੀ ਆਈਟਮ ਹੈ ਜੀ।
ਲਓ ਜੀ, ਚੋਗਾ ਆਪਾਂ ਲੈ ਆਏ ਆਂ ਤੇ ਆਹ ਦੇਖੋ ਜੀ, ਚੈੱਕ ਕਰੋ ਜੀ, ਸਾਰੀਆਂ ਚੀਜ਼ਾਂ ਇਹ 'ਚ ਰਲੀਆਂ ਨੇ ਜੀ, ਚਾਵਲ ਵਗੈਰਾ ਤੇ ਕੰਗਣੀ ਹੈ ਜੀ, ਤੇ ਹੋਰ ਕਾਫੀ ਆਈਟਮਾਂ ਨੇ ਵਿੱਚ। ਆਹ ਮੱਕੀ ਦੇ ਦਾਣੇ ਆ ਗਏ ਤੇ ਆਪਾਂ ਇਹਦੇ ਵਿੱਚ ਪਾਉਂਦੇ ਆਂ ਤੇ ਪਾ ਕੇ ਚੈੱਕ ਕਰਦੇ ਆਂ ਜੀ, ਕੀ ਆਪਣਾ ਪਲਾਨ ਕਿਵੇਂ ਰਿਹਾ, ਸਹੀ ਰਿਹਾ ਜਾਂ ਕਿਵੇਂ ਹੈ ਜੀ। ਆਹ ਦੇਖੋ ਜੀ, ਵਾਹਿਗੁਰੂ ਆਖ ਕੇ, ਸਤਨਾਮ ਵਾਹਿਗੁਰੂ। ਲਓ ਜੀ, ਪਾ ਤਾ। ਵਾਹ ਜੀ ਵਾਹ, ਲੱਗਦਾ ਕਿ ਆਪਣਾ ਜਿਹੜਾ ਪਲਾਨ ਬਣਾਇਆ ਆਪਾਂ ਬਿਲਕੁਲ ਸਹੀ ਰਿਹਾ। ਆਹ ਲਓ ਜੀ, ਜਿੰਨੀ ਜ਼ਰੂਰਤ ਹੈ, ਜਿਵੇਂ ਜਿਵੇਂ ਖਾਈ ਜਾਣਗੇ, ਆਹ ਦੇਖੋ ਜੀ, ਉਵੇਂ ਉਵੇਂ ਬਾਹਰ ਆਈ ਜਾਊ ਜੀ। ਆਪਾਂ ਪਾਸੇ ਕਰਕੇ ਦੇਖ ਰਹੇ ਹਾਂ ਐਕਸਪੈਰੀਮੈਂਟ ਕਰਕੇ। ਹੁਣ ਮੰਨ ਲਓ ਇੱਥੇ ਆ ਪੰਛੀ ਬੈਠੇ, ਖਾ ਲੈਣਗੇ ਚੋਗਾ, ਉੱਪਰੋਂ ਬਾਹਰ ਆਈ ਜਾਊ। ਆਹ ਦੇਖੋ ਜੀ, ਆਪਾਂ 4-5 ਦਿਨ ਹੋਲਡ ਰੱਖ ਕੇ ਕਿਤੇ ਵੀ ਜਾ ਸਕਦੇ ਹਾਂ ਜੀ। ਦੇਖੋ, ਹੁਣ ਇਹਨੂੰ ਪੂਰੀ ਭਰਦੇ ਹਾਂ ਜੀ। ਲਓ ਜੀ, ਦੇਖੋ, ਹੋ ਗਿਆ ਤਿਆਰ ਜੀ। ਕਮਾਲ ਦੀ ਚੀਜ਼ ਬਣ ਗਈ ਹੈ ਜੀ, ਬਹੁਤ ਵਧੀਆ ਲੱਗਿਆ। ਹਾਂਜੀ ਦੋਸਤੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਆਪਾਂ ਟੰਗਣ ਵਾਸਤੇ ਜਿਹੜੀ ਆ ਤਾਰ ਜਿਹੀ ਇੱਕ ਲਾਈ ਹੈ। ਤੁਸੀਂ ਇਹਨੂੰ ਕਿਤੇ ਵੀ ਹੈਂਗ ਕਰ ਸਕਦੇ ਹੋ, ਕਿਸੇ ਦਰਖਤ ਤੇ, ਕਿਸੇ ਕਿੱਲ ਤੇ, ਕਿੱਲ ਜਿਵੇਂ ਕੰਧ ਦੇ ਵਿੱਚ ਗੱਡਿਆ ਜੀ, ਉੱਥੇ ਕਰ ਸਕਦੇ ਹੋ। ਤੇ ਆਪਣੇ ਇਹਨੂੰ ਆਪਾਂ ਟਰੇ ਦੇ ਵਿੱਚ ਵੀ ਰੱਖ ਸਕਦੇ ਹਾਂ। ਆਹ ਦੇਖੋ ਜੀ, ਆਹ ਟਰੇ ਆ, ਪਰ ਇਹਦੇ ਕੀ ਆ ਵੀ ਇਹਦੇ ਥੱਲੇ ਤੁਹਾਨੂੰ ਆਹ ਦੇਖੋ ਜੀ, ਇੱਥੇ ਫੈਵਿਕਵਿਕ ਲਾਉਣੀ ਪਊਗੀ ਤਾਂ ਇਹਦੇ ਵਿੱਚ ਚਿਪਕਾ ਸਕਦੇ ਆ। ਇਹਦੇ ਨਾਲ ਇਹ ਤੁਹਾਨੂੰ ਦੱਸਿਆ ਇਹ ਮੌਜ ਆ, ਜੇ ਆਪਾਂ ਥੱਲੇ ਰੱਖਣਾ ਤੇ ਇਹਦੇ ਨਾਲ ਜਿਵੇਂ ਹਨੇਰੀ ਵਗੈਰਾ ਆਉਂਦੀ ਆ ਤਾਂ ਇਹ ਡਿੱਗੂਗਾ ਨਹੀਂ ਇਹ। ਵੈਸੇ ਆਹ ਦੇਖੋ, ਬੋਤਲ ਡਿੱਗਣ ਦਾ ਥੋੜ੍ਹਾ ਜਿਹਾ ਖਤਰਾ ਹੁੰਦਾ ਵੀ ਡਿੱਗ ਨਾ ਜਾਵੇ ਤੇ ਚੋਗਾ ਰੁੜ੍ਹ ਜੂਗਾ। ਤੇ ਆਹ ਉੱਪਰ ਬਾਕੀ ਵੇਖੋ ਜੀ, ਢੱਕਣ ਦੀ ਮੌਜ ਹੋ ਗਈ। ਆਪਾਂ ਐਂ ਕਰਕੇ ਢੱਕਣ ਲਗਾ ਕੇ ਉੱਪਰ ਕੋਈ ਰੋੜਾ ਵਗੈਰਾ ਜਾਂ ਕੋਈ ਭਾਰੀ ਚੀਜ਼ ਰੱਖ ਸਕਦੇ ਹਾਂ ਜੀ। ਤੇ ਇਹ ਬਣ ਗਿਆ ਜੀ ਆਪਣਾ ਘਰੇ ਦੇਖੋ ਫੀਡਰ ਜੀ। ਤੇ ਫੈਵਿਕਵਿਕ ਲਾ ਕੇ ਮੈਂ ਲਾਸਟ ਸਟੈਪ ਜਿਹੜਾ ਤੁਹਾਨੂੰ ਦੱਸਿਆ ਸੀ, ਉਹ ਇਹੀ ਹੈ, ਦੱਸਣ ਵਾਲਾ ਰਹਿ ਗਿਆ ਕਿ ਤੁਸੀਂ ਚਿਪਕਾ ਵੀ ਸਕਦੇ ਹੋ ਇੰਜ ਕਰਕੇ। ਤੇ ਫਿਰ ਚਿਪਕਿਆ ਹੋਇਆ ਥੋੜ੍ਹਾ ਜਿਹਾ ਐਂ ਹੋਊਗਾ ਵੀ ਜੇ ਆਪਾਂ ਚਿਪਕਾਈ ਆ ਟਰੇ, ਜੇ ਇਹਦੇ ਵਿੱਚ ਇੱਥੇ ਪੰਛੀ ਬੈਠ ਗਏ ਤਾਂ ਉਹ ਨੁਕਸਾਨ ਹੋ ਸਕਦਾ। ਜੇ ਤੁਸੀਂ ਟੰਗਣਾ ਤਾਂ ਇੱਥੋਂ ਆਰਾਮ ਨਾਲ ਉਹ ਬਹਿ ਕੇ ਆਪਦਾ ਮਤਲਬ ਲੈ ਸਕਦੇ ਆ, ਚੋਗਾ ਖਾ ਸਕਦੇ ਆ ਜੀ। ਹਾਂਜੀ ਦੋਸਤੋ, ਹੁਣ ਆਪਾਂ ਰੱਖਣ ਲੱਗੇ ਆ ਜੀ। ਆਹ ਦੇਖੋ, ਆਹ ਇੱਕ ਸਾਈਡ ਤੇ ਇਹਨੂੰ ਆਪਾਂ ਓਟ 'ਚ ਤਾਂ ਰੱਖਣਾ ਜੀ, ਕਿਉਂਕਿ ਹਨੇਰੀ ਵਗੈਰਾ ਅੱਜ ਕੱਲ੍ਹ ਜਿਵੇਂ ਠੰਡੀ ਹਵਾ ਚੱਲਦੀ ਏ, ਸ਼ਾਮ ਸਵੇਰੇ ਤੇਜ਼ ਹੋ ਜਾਂਦੀ ਹਵਾ ਜਾਂ ਹਨੇਰੀ ਕੋਈ ਆਉਂਦੀ ਏ, ਤੇ ਉਦੋਂ ਇਹ ਮਤਲਬ ਉੱਡ ਵੀ ਸਕਦਾ। ਇਸ ਕਰਕੇ ਆਪਾਂ ਇਹਨੂੰ ਛਾਵੇਂ ਰੱਖਾਂਗੇ ਇੱਕ ਸਾਈਡ ਤੇ, ਪੰਛੀ ਜਿਹੜਾ ਬਹਿ ਕੇ ਖਾ ਸਕਣ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਰੱਖ ਕੇ ਸਾਈਡ ਤੇ ਓਟ ਦੇ ਵਿੱਚ ਵੀ ਉੱਡ ਨਾ ਜਾਵੇ ਆ ਤੇ ਚੋਗਾ ਡੁੱਲ ਨਾ ਜਾਵੇ, ਇਸ ਤਰ੍ਹਾਂ ਕਰਕੇ ਓਟ 'ਚ ਰੱਖ ਦੇਣਾ ਜੀ। ਤੇ ਉੱਪਰੋਂ ਬੰਦ ਕਰਕੇ ਕੋਈ ਨਾ ਕੋਈ ਆਪਾਂ ਚੀਜ਼ ਇੱਥੇ ਰੱਖ ਦੇਣੀ ਹੈ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਮੈਂ ਜੀ। ਤੇ ਲਓ ਜੀ, ਤਿਆਰ ਹੈ ਆਪਣਾ ਫੀਡਰ ਜੀ, ਕਰੋ ਚੈੱਕ। ਦੱਸਿਓ ਜੀ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਯੂਨੀਕ ਜਿਹੀ ਆਈਟਮ। ਤੇ ਵੈਸੇ ਆਪਾਂ ਜੇ ਬਾਜ਼ਾਰੋਂ ਲਵਾਂਗੇ, ਵੈਸੇ ਮੈਨੂੰ ਪਤਾ ਨਹੀਂ ਕਿੰਨਾ ਪ੍ਰਾਈਸ ਹੈ, ਪਰ ਮੈਂ ਇੱਕ ਸੋਚਿਆ ਕਿ ਇਸ ਤਰ੍ਹਾਂ ਦਾ ਆਪਾਂ ਆਪ ਤਿਆਰ ਕਰਨਾ ਜੀ, ਤੇ ਵਧੀਆ ਚੀਜ਼ ਤਿਆਰ ਹੋ ਗਈ ਹੈ। ਜਿਵੇਂ ਜਿਵੇਂ ਖਾਈ ਜਾਣਗੇ ਜਾਨਵਰ ਜੀ, ਉਵੇਂ ਉਵੇਂ ਮਤਲਬ ਆਪਣੇ ਆਪ ਤੁਹਾਨੂੰ ਦੱਸਿਆ ਜੀ, ਵਿੱਚੋਂ ਚੋਗਾ ਨਿਕਲੀ ਆਉਣਾ। ਆਹ ਦੇਖੋ ਜੀ, ਤੇ ਜੇ ਕੋਈ ਖਿੱਲਰੂਗਾ ਵੀ ਤੇ ਥੱਲੇ ਟਰੇ ਦੇ ਵਿੱਚ ਖਿੱਲਰੇਗਾ, ਜ਼ਿਆਦਾ ਨਹੀਂ ਨੁਕਸਾਨ ਨਹੀਂ ਕੋਈ ਹੋਊਗਾ ਆਪਣਾ ਜੀ। ਸੋ ਦੇਖੋ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਵੀ ਬਣਾਇਆ ਕਰੋ, ਕੁਦਰਤ ਨੂੰ ਪਿਆਰ ਕਰੋ, ਕੁਦਰਤ ਦੀਆਂ ਸੌਗਾਤਾਂ ਨੇ ਜਿਹੜੀਆਂ ਉਹਨਾਂ ਨੂੰ ਪਿਆਰ ਕਰੋ, ਜਿਵੇਂ ਕਿ ਪੰਛੀ, ਪੇੜ, ਤੇ ਪੇੜ ਵੀ ਲਗਾਇਆ ਕਰੋ ਜਿੰਨੇ ਜਿੰਨੇ ਤੁਸੀਂ ਲਗਾ ਸਕਦੇ ਹੋ, ਪਾਣੀ ਦਾ ਬਚਾਅ ਕਰਿਆ ਕਰੋ ਜੀ। ਹੁਣ ਸੁਣਨ ਚ ਆ ਰਿਹਾ ਆਪਣੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਪਿੰਡ ਨੇ ਜਿਨ੍ਹਾਂ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਹੈ ਬਹੁਤ ਥੱਲੇ ਜਾ ਰਿਹਾ। ਸੋ ਇਸ ਤਰ੍ਹਾਂ ਦੇ ਆਪਾਂ ਨੂੰ ਵਧੀਆ ਵਧੀਆ ਉਪਰਾਲੇ ਜਿਹੜੇ ਕਰਦੇ ਰਹਿਣਾ ਚਾਹੀਦਾ ਜੀ। ਕੁਦਰਤ ਨਾਲ, ਪ੍ਰਮਾਤਮਾ ਦੀ ਬਣਾਈ ਕੁਦਰਤ ਨਾਲ ਜਿੰਨਾ ਪਿਆਰ ਕਰਾਂਗੇ ਓਨਾ ਵਧੀਆ ਹੈ। ਕੁਦਰਤ ਨੂੰ ਆਪਾਂ ਇੱਕ ਗੁਣਾ ਦੇਵਾਂਗੇ ਤੇ ਆਪਾਂ ਨੂੰ ਦੋ ਤਿੰਨ ਗੁਣਾ ਹੀ ਵਾਪਸ ਕਰੇਗੀ। ਚੰਗਾ ਦੇਵਾਂਗੇ ਤਾਂ ਚੰਗਾ, ਮਾੜਾ ਕੁਦਰਤ 'ਚ ਪਾਵਾਂਗੇ ਤਾਂ ਮਾੜਾ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਆਪਣੇ ਦੋਸਤਾਂ ਤੱਕ, ਮਿੱਤਰਾਂ ਤੱਕ ਵਧੀਆ ਮੈਸੇਜ ਜਿਹੜਾ ਪਹੁੰਚ ਸਕੇ। ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। ਧੰਨਵਾਦ ਜੀ।